Punjab ਦੇ ਵਿੱਚ ਖੇਤ ਜਲਥਲ ਹੋਏ ਪਏ ਨੇ, ਮਹੱਲਿਆਂ ਦੇ ਵਿੱਚ ਪਾਣੀ ਵੜਿਆ ਹੋਇਆ ਹੈ, ਕਈਆਂ ਦੇ ਘਰ ਦੀਆਂ ਨੀਹਾਂ ਪਾਣੀ ਦੇ ਵਿੱਚ ਪੂਰੀ ਤਰ੍ਹਾਂ ਡੁੱਬੀਆਂ ਹੋਈਆਂ ਨੇ, ਸਮਾਨ ਉੱਪਰਲੀਆਂ ਛੱਤਾਂ ਤੱਕ ਪਹੁੰਚਾਉਣਾ ਪੈ ਰਿਹਾ ਹੈ। ਨੁਕਸਾਨ ਦੀਆਂ ਖਬਰਾਂ ਨੇ, ਕਿਥੇ ਤੇਜ਼ ਮੀਂਹ ਦੇ ਨਾਲ ਘਰਾਂ ਦੀਆਂ ਛੱਤਾਂ ਢਹਿ ਰਹੀਆਂ ਨੇ। ਓਵਰਆਲ ਸਥਿਤੀ ਕੀ ਹੈ Punjab ਦੇ ਵਿੱਚ? 7 ਐਸੇ ਜ਼ਿਲ੍ਹੇ ਨੇ ਜਿਹੜੇ ਹੜ੍ਹ ਦੇ ਨਾਲ ਪ੍ਰਭਾਵਿਤ ਨੇ, ਉਹਨਾਂ ਦਾ ਹਾਲ ਕੀ ਹੈ? ਜਿਹੜੇ ਉੱਥੇ ਲੋਕ ਪੀੜਤ ਨੇ ਉਹਨਾਂ ਤੱਕ ਕੋਈ ਜਾਣਕਾਰੀ, ਕੋਈ ਸੁਵਿਧਾ, ਰਾਹਤ ਕਾਰਜ, ਕੀ ਰਾਸ਼ਨ ਪਹੁੰਚ ਰਿਹਾ ਹੈ, ਇਹ ਵੀ ਤੁਹਾਨੂੰ ਮੌਜੂਦਾ ਹਾਲਾਤ ਦੱਸਾਂਗੇ। ਪਹਿਲਾਂ ਗੱਲ ਕਰ ਲੈਂਦੇ ਹਾਂ ਕਿ ਜਲੰਧਰ, ਹੁਸ਼ਿਆਰਪੁਰ, ਰੋਪੜ, ਗੁਰਦਾਸਪੁਰ, ਪਠਾਨਕੋਟ, ਅੰਮ੍ਰਿਤਸਰ ਜਿਹੜਾ ਬਾਰਡਰ ਇਲਾਕਾ ਹੈ, ਇਹ ਇਸ ਵੇਲੇ ਹੜ੍ਹ ਦੇ ਨਾਲ ਬੁਰੀ ਤਰ੍ਹਾਂ ਪ੍ਰਭਾਵਿਤ ਨੇ। ਮਾਲਵੇ ਦਾ ਵੀ ਇਲਾਕਾ ਜੇਕਰ ਗੱਲ ਕਰ ਲਈਏ, ਮਾਨਸਾ, ਬਠਿੰਡਾ, ਉੱਥੇ ਲਗਾਤਾਰ ਜਿਹੜਾ ਮੀਂਹ ਪੈ ਰਿਹਾ ਉਹ ਆਫਤ ਦਾ ਕਾਰਨ ਬਣਿਆ ਹੋਇਆ। ਤਾਂ ਇਹਨਾਂ ਵੱਖ-ਵੱਖ ਜ਼ਿਲ੍ਹਿਆਂ ਦੇ ਵੱਖ-ਵੱਖ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਰਾਹਤ ਟੀਮਾਂ ਲੱਗੀਆਂ ਹੋਈਆਂ ਨੇ, NDRF ਦੀਆਂ ਰਾਹਤ ਟੀਮਾਂ ਲੱਗੀਆਂ ਹੋਈਆਂ ਨੇ। ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਹੁੰਦਾ, DC ਪੱਧਰ ਤੇ, SDM ਪੱਧਰ ਤੇ ਜਿਹੜੇ ਅਫਸਰ ਨੇ ਮੌਕੇ ਤੇ ਪਹੁੰਚੇ ਨੇ। ਸਰਕਾਰ ਦੇ ਜਿਹੜੇ ਸ਼ਾਸਨ ਦੇ ਜਿਹੜੇ ਸਿਆਸੀ ਪਾਰਟੀਆਂ ਦੇ ਜਿਹੜੇ ਲੀਡਰ ਨੇ ਉਹ ਆਪਣੇ ਆਪਣੇ ਤੌਰ ਤੇ ਵੀ ਉੱਥੇ ਮੌਕੇ ਤੇ ਦੌਰਾ ਕਰ ਰਹੇ ਨੇ। ਜਿੰਨਾ ਜਿੰਨਾ ਤਿਲ ਫੁੱਲ ਦੀ ਸੇਵਾ ਬਣਦੀ ਆ ਉਹ ਵੀ ਪੀੜਤਾਂ ਦੀ ਮਦਦ ਲਈ ਲਗਾਇਆ ਜਾ ਰਿਹਾ ਹੈ। ਤੇ ਜਿਵੇਂ ਤੁਹਾਨੂੰ ਕਿਹਾ ਕਿ ਇਸ ਦਾ ਵਿੱਦਿਅਕ ਅਦਾਰਿਆਂ ਤੇ ਵੀ ਅਸਰ ਪਿਆ ਹੈ, ਸਕੂਲ ਬੰਦ ਕਰਨ ਦੇ ਲਈ ਇਹ ਹੁਕਮ ਜ਼ਿਲ੍ਹਾ ਪ੍ਰਸ਼ਾਸਨਾਂ ਦੇ ਵੱਲੋਂ ਸੁਣਾਏ ਗਏ ਨੇ, ਜਿਵੇਂ ਕਿ ਤਰਨਤਾਰਨ, ਗੁਰਦਾਸਪੁਰ, ਫਾਜ਼ਿਲਕਾ, ਅੰਮ੍ਰਿਤਸਰ ਦੇ ਅਜਨਾਲਾ ਬਲਾਕ ਵਾਲੇ ਪਾਸੇ, ਮੁਕੇਰੀਆਂ, ਸੁਲਤਾਨਪੁਰ ਲੋਧੀ। ਤਾਂ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਸਕੂਲ ਭਾਵੇਂ ਜਿਹੜੇ ਪ੍ਰਾਈਵੇਟ ਨੇ, ਭਾਵੇਂ ਜਿਹੜੇ ਸਰਕਾਰੀ ਨੇ, ਭਾਵੇਂ ਜਿਹੜੇ ਕਾਲਜ ਨੇ, ਭਾਵੇਂ ਜਿਹੜੇ ਇੰਸਟੀਚਿਊਟ ਪ੍ਰਾਈਵੇਟ ਨੇ, ਉਹ ਬੰਦ ਕਰਨ ਦੇ ਹੁਕਮ ਦਿੱਤੇ ਗਏ ਨੇ। ਕੁਝ ਕੁ ਦਿਨਾਂ ਦੇ ਲਈ ਦਿੱਤੇ ਗਏ ਨੇ। ਆਉਂਦੇ ਸਮੇਂ ਦੇ ਵਿੱਚ ਸਥਿਤੀ ਮਾਪੀ ਜਾਏਗੀ। ਮੌਸਮ ਵਿਭਾਗ ਦੇ ਮੁਤਾਬਿਕ ਜਦੋਂ ਸਤਲੁਜ, ਰਾਵੀ, ਬਿਆਸ ਇਹ ਜਿਹੜੇ ਤਿੰਨੋਂ ਆਬ ਨੇ, ਦਰਿਆ ਨੇ, ਇਹ ਉਫਾਨ ਤੇ ਨੇ, ਕਿਉਂਕਿ ਪਹਾੜੀ ਇਲਾਕੇ 'ਚ ਲਗਾਤਾਰ ਮੀਂਹ ਹੈ। ਜਿਹੜੇ ਡੈਮ ਨੇ ਆਪਣੇ, ਭਾਵੇਂ ਰਣਜੀਤ ਸਾਗਰ ਡੈਮ ਹੈ, ਭਾਖੜਾ ਨੰਗਲ ਡੈਮ ਹੈ, ਇਹ ਲਗਾਤਾਰ ਇਹਨਾਂ ਦੇ ਵਿੱਚ ਪਾਣੀ ਦੀ ਆਮਦ ਹੋ ਰਹੀ ਹੈ। ਜੋ ਪਹਾੜੀ ਇਲਾਕਿਆਂ 'ਚ ਮੀਂਹ ਪੈ ਰਿਹਾ ਤੇ ਉਸ ਦਾ ਅਸਰ ਜੋ ਡੈਮ ਭਰਦੇ ਨੇ ਫਿਰ ਛੱਡਣੇ ਪੈਂਦੇ ਨੇ, ਫਲੱਡ ਗੇਟ ਖੋਲ੍ਹਣੇ ਪੈਂਦੇ ਨੇ ਤੇ ਉਸ ਤੋਂ ਬਾਅਦ ਸੈਂਕੜੇ ਏਕੜ ਫਸਲ ਵੀ ਇਸ ਦੀ ਮਾਰ ਹੇਠ ਆਈ ਹੈ। ਜਨਜੀਵਨ ਪ੍ਰਭਾਵਿਤ ਹੋਇਆ, ਲੋਕਾਂ ਦੇ ਘਰ ਨੁਕਸਾਨੇ ਗਏ ਨੇ। ਜਿਹੜੇ ਬੰਦੇ ਰੀਝ ਲਗਾ ਕੇ ਆਪਣੇ ਮਕਾਨ ਦਰ ਬਣਾਉਂਦੇ ਨੇ ਉਹਨਾਂ ਨੂੰ ਨੁਕਸਾਨ ਪਹੁੰਚਿਆ। ਤਾਂ ਰਾਸ਼ਨ ਦੀ ਸਪਲਾਈ ਦਾ ਆਪਾਂ ਜ਼ਿਕਰ ਕਰਦੇ ਹਾਂ। ਰਾਸ਼ਨ ਦੀ ਸਪਲਾਈ ਪ੍ਰਸ਼ਾਸਨ ਦੇ ਵੱਲੋਂ ਪਹੁੰਚਾਈ ਜਾ ਰਹੀ ਹੈ, NGOs ਲੱਗੀਆਂ ਹੋਈਆਂ ਨੇ, ਸਮਾਜ ਸੇਵੀ ਸੰਸਥਾਵਾਂ ਲੱਗੀਆਂ ਹੋਈਆਂ ਨੇ, ਰਾਸ਼ਨ ਦੀ ਸਪਲਾਈ ਪਹੁੰਚਾਈ ਜਾ ਰਹੀ ਹੈ। ਲੋਕਾਂ ਦੀ ਮੰਗ ਇਹ ਹੈ, ਜਿਹੜੇ ਹੜ੍ਹ ਪ੍ਰਭਾਵਿਤ ਲੋਕ ਨੇ, ਪੀੜਤ ਲੋਕ ਨੇ, ਉਹਨਾਂ ਨੇ ਕਿਹਾ ਕਿ ਬਿਮਾਰੀਆਂ ਤੋਂ ਬਚਾਅ ਲਈ ਵੀ ਦਵਾਈਆਂ ਮੁਹੱਈਆ ਕਰਵਾਈਆਂ ਜਾਣ। ਪਸ਼ੂ ਜਿਹੜੇ ਇਸ ਮੌਕੇ ਬੇਜ਼ੁਬਾਨ ਜਿਹੜੇ ਫਸੇ ਹੋਏ ਨੇ, ਘਰਾਂ ਦੇ ਵਿੱਚ ਪਾਲੇ ਹੁੰਦੇ ਨੇ, ਫਾਰਮਿੰਗ, ਡੈਰੀ ਕਿਸਾਨ ਕਰਦੇ ਨੇ ਤੇ ਇਸ ਨੂੰ ਲੈ ਕੇ ਚਾਰੇ ਦੀ ਵੀ ਕਮੀ ਆ ਜਾਂਦੀ ਹੈ, ਕਿਉਂਕਿ Punjab ਦੇ ਵਿੱਚ ਤਾਂ ਤੁਸੀਂ ਦੇਖੋ ਕਿ ਸੈਂਕੜੇ ਏਕੜ ਹੀ ਜਿਹੜੇ ਪਾਣੀ ਦੀ ਮਾਰ ਹੇਠ ਆ ਗਏ ਨੇ, ਤਾਂ ਚਾਰੇ ਦੀ ਵੱਡੀ ਸਮੱਸਿਆ ਆਉਂਦੇ ਸਮੇਂ ਦੇ ਵਿੱਚ ਆਉਣ ਵਾਲੀ ਹੈ। ਤੇ ਚਾਰੇ ਦੇ ਲਈ ਮੰਗ ਵੀ ਕੀਤੀ ਗਈ ਹੈ ਕਿ ਪਹੁੰਚਦੀ ਕੀਤੀ ਜਾਵੇ ਪ੍ਰਸ਼ਾਸਨ ਦੇ ਵੱਲੋਂ ਵੀ, ਸਮਾਜ ਸੇਵੀਆਂ ਦੇ ਵੱਲੋਂ ਵੀ। ਪਿਛਲੇ ਸਮੇਂ ਦੇ ਵਿੱਚ ਵੀ ਜਦੋਂ ਦੇਖਿਆ ਸੀ ਆਪਾਂ ਕਿ ਜਦੋਂ 2023 ਦੇ ਵਿੱਚ ਹੜ੍ਹ ਆਏ ਸੀ ਤਾਂ ਨਾਲ ਦੇ ਸੂਬਿਆਂ ਦੇ ਵਿੱਚੋਂ ਵੀ, ਭਾਵੇਂ ਰਾਜਸਥਾਨ ਹੋਵੇ ਭਾਵੇਂ Haryana ਹੋਵੇ, ਉੱਧਰੋਂ ਵੀ ਲੋਕ ਭਾਈਚਾਰਾ ਉਸ ਮੌਕੇ ਇਸ ਤਰੀਕੇ ਨਾਲ ਸਟੈਂਡ ਹੋਇਆ ਸੀ ਕਿ ਟਰਾਲੀਆਂ ਭਰ ਭਰ ਕੇ ਚਾਰੇ ਦੀਆਂ ਇਹਨਾਂ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਪਹੁੰਚਾਈਆਂ ਗਈਆਂ ਸੀ, ਜਿਵੇਂ ਕਿ ਸੁਲਤਾਨਪੁਰ ਲੋਧੀ, ਜਲੰਧਰ, ਕਪੂਰਥਲਾ, ਇਹਨਾਂ ਇਲਾਕਿਆਂ ਦੇ ਵਿੱਚ ਉਸ ਕਹਾਣੀਆਂ ਨਿਕਲ ਕੇ ਸਾਹਮਣੇ ਆਈਆਂ ਸੀ। ਜਿਵੇਂ ਪਸ਼ੂਆਂ ਨੂੰ ਇਸ ਮੌਕੇ ਮੀਂਹ ਕਣੀ ਵਾਲੇ ਮੌਸਮ ਜੋ ਹੈ ਬਿਮਾਰੀਆਂ ਵੀ ਨਿਕਲ ਕੇ ਸਾਹਮਣੇ ਆਉਂਦੀਆਂ ਨੇ, ਤਾਂ ਵੈਟਨਰੀ ਡਾਕਟਰਾਂ ਦੀਆਂ ਟੀਮਾਂ ਵੀ ਕਿਸ਼ਤੀਆਂ ਦੇ ਜ਼ਰੀਏ ਲੋੜਵੰਦਾਂ ਤੱਕ ਪਹੁੰਚ ਆਪਣੀਆਂ ਬਣਾ ਰਹੀਆਂ ਨੇ। ਗੁਰਦਾਸਪੁਰ ਦੇ ਵਿੱਚ ਵੀ ਹੜ੍ਹਾਂ ਦੇ ਨਾਲ ਬੁਰਾ ਹਾਲ ਹੈ ਇਸ ਵੇਲੇ, ਜੋ ਸਤਲੁਜ ਹੈ ਉਹ ਉਫਾਨ ਤੇ ਹੈ ਤੇ ਗੁਰਦਾਸਪੁਰ ਦੇ ਇੱਕ ਪਿੰਡ ਮਕੋੜਾ ਪੱਤਣ ਦੇ ਨਾਲ ਜਿਹੜੇ 7 ਅੱਗੇ ਪਿੰਡ ਲੱਗਦੇ ਨੇ ਉਹ ਉਹਨਾਂ ਨਾਲ ਸੰਪਰਕ ਟੁੱਟ ਚੁੱਕਿਆ। ਨੁਕਸਾਨ ਆਮ ਲੋਕਾਂ ਦਾ ਇਸ ਦੇ ਵਿੱਚ ਨਿਕਲ ਕੇ ਆਇਆ ਹੈ, ਪਰ ਪ੍ਰਸ਼ਾਸਨ ਰਾਹਤ ਕਾਰਜਾਂ ਦੇ ਵਿੱਚ ਲੱਗਿਆ ਹੋਇਆ ਹੈ। ਇਹ ਕੁਦਰਤੀ ਜੋ ਆਫਤ ਪਹਾੜੀ ਇਲਾਕਿਆਂ ਦੇ ਵਿੱਚ ਵੀ ਦੇਖਣ ਨੂੰ ਮਿਲੀ, ਬੱਦਲ ਫਟੇ ਤੇ ਉਸ ਦਾ ਅਸਰ ਹੁਣ ਮੈਦਾਨੀ ਇਲਾਕਿਆਂ ਦੇ ਵਿੱਚ ਵੀ ਹੈ। ਤੁਹਾਡੇ ਇਲਾਕੇ ਦਾ ਕੀ ਹਾਲ ਹੈ? ਕਮੈਂਟ ਬਾਕਸ 'ਚ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਦੇ ਰਹੋ ਕਿ ਤੁਹਾਡੇ ਇਲਾਕੇ ਦੇ ਵਿੱਚ, ਤੁਹਾਡੇ ਮਹੱਲਿਆਂ ਦੇ ਵਿੱਚ, ਤੁਹਾਡੇ ਕੀ ਘਰਾਂ ਦੇ ਵਿੱਚ ਤਾਂ ਨਹੀਂ ਪਾਣੀ ਵੜਿਆ। ਜੇਕਰ ਲਗਾਤਾਰ ਭਾਰੀ ਮੀਂਹ ਪੈ ਰਿਹਾ ਤਾਂ ਇਹ ਵੀ ਬੜਾ ਨਿਕਲ ਕੇ ਮਸਲਾ ਇਸ ਵੇਲੇ ਸਾਹਮਣੇ ਆ ਰਿਹਾ ਕਿ ਜਿਹੜੀਆਂ ਗਲੀਆਂ, ਨਾਲੀਆਂ ਜਾਂ ਉਹਨਾਂ ਦੇ ਜਿਹੜੇ ਡਰੇਨੇਜ ਸਿਸਟਮ ਨੇ, ਉਹ ਨਾਲੀਆਂ ਕਦੇ ਸਾਫ਼ ਸਫਾਈ ਨਹੀਂ ਹੁੰਦੀਆਂ ਤਾਂ ਜਿਹੜਾ ਗੰਦਾ ਪਾਣੀ ਵੀ ਹੈ ਉਹ ਖੜਾ ਹੋ ਜਾਂਦਾ ਮਹੱਲਿਆਂ ਦੇ ਵਿੱਚ। ਲੰਘੇ ਸਮੇਂ ਦੇ ਵਿੱਚ ਲੰਘੇ ਦਿਨੀ ਮੰਤਰੀ ਬਲਜੀਤ ਕੌਰ ਹੋਰਾਂ ਦੀ ਵੀ ਇੱਕ ਵੀਡੀਓ, ਇੱਕ ਖਬਰ ਨਸ਼ਰ ਹੋਈ ਸੀ, ਜਿਸ ਦੇ ਵਿੱਚ ਉਹ ਵੀ ਇੱਕ ਘਰ ਦੇ ਵਿੱਚ ਜਾਂਦੇ ਨੇ ਤੇ ਉੱਥੇ ਜਦੋਂ ਬਾਹਰ ਨਿਕਲਦੇ ਨੇ ਤਾਂ ਗੋਡੇ ਗੋਡੇ ਪਾਣੀ ਦੇਖ ਕੇ ਉਹ ਹੈਰਾਨ ਹੋ ਜਾਂਦੇ ਨੇ। ਤਾਂ ਤੁਸੀਂ ਆਪਣੇ ਸ਼ਹਿਰ ਪਿੰਡ ਦਾ ਵੀ ਹਾਲ ਦੱਸੋ ਕਿ ਉੱਥੇ ਕੀ ਹਾਲ ਹੈ।